ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਬਲੌਗ ਕਰਦੇ ਆ ਜੀ ਸ਼ੁਰੂ। ਨਾਲ ਸਾਡਾ ਬੋਸ, ਸਾਡੇ ਸ਼ੇਰਾ। ਅਸੀਂ ਚੱਲੇ ਆ ਘੁੰਮਣ ਤੇ ਸ਼ੇਰਾ ਕਰੂਗਾ ਅੱਜ ਸ਼ੋਪਿੰਗ ਛੋਟੀ ਮੋਟੀ, ਜਿਹੜੀ ਵੀ ਇਹਨੇ ਜਿਹੜੀ ਚੀਜ਼ ਇਹਨੂੰ ਚਾਹੀਦੀ ਹੋਈ। ਇਹ ਤੁਹਾਨੂੰ ਪਤਾ ਬੰਦਾ ਸਾਡਾ ਖਤਰਨਾਕ ਆ, ਇਹਨੂੰ ਜੋ ਚਾਹੀਦਾ ਇਹਨੇ ਲੈ ਹੀ ਲੈਣਾ, ਸਾਨੂੰ ਥੋੜੀ ਪੁੱਛਣਾ ਵਾ। ਬੰਦਾ ਖਰਾਬ ਆ। ਤਾਂ ਕਹਾ ਹਾਂਜੀ ਚਲੋ ਚੱਲੀਏ, ਤਾਂ ਕਹਾ ਚਲੋ ਚੱਲੀਏ। ਹਾਂ, ਤਾਂ ਕਹਾ ਮੈਂ ਗੱਡੀ ਚਲਾਨਾ, ਦੱਸ ਦੇ। ਹੋਰਨ ਵਜਾ ਦੇ, ਹੋਰਨ ਵਜਾ ਕੇ ਦਿਖਾ ਦੇ। ਵਾਓ, ਯੋ ਯੋ ਕਰਦੇ ਵੇ ਸ਼ੇਰੇ। ਹਾਂਜੀ, ਸਾਡੀ ਸਰਦਾਰਨੀ ਵੀ ਆ ਗਈ ਆ ਤੇ ਹੁਣ ਅਸੀਂ ਚੱਲੇ ਆ ਮਾਰਕੀਟ। ਤੇ ਤੁਸੀਂ ਗੈਸ ਕਰਕੇ ਦੱਸਿਓ ਅਸੀਂ ਕਿੱਥੇ ਆਏ ਆ, ਲੁਧਿਆਣੇ ਦਾ ਕਿਹੜਾ ਮਾਲ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ੇਰਾ ਸਾਡਾ ਗੁੱਸਾ ਕਰਕੇ ਬੈਠਾ, ਕਹਿੰਦਾ ਮੈਂ ਗੱਡੀ ਚਲਾਣੀ ਆ। ਉਹ ਕਹਿੰਦਾ ਮੇਰੀ ਮੰਮਾ ਵੀ ਆ। ਸ਼ੇਰਾ ਕਹਿੰਦਾ, ਸ਼ੇਰਾ ਬੰਦਾ ਸਾਡਾ ਖਰਾਬ ਆ। ਕੀ ਆਈ ਹੈ?
ਮਮਾ।
ਮੰਮਾ ਆਈ ਹੈ। ਮੰਮਾ ਨੂੰ ਘਰੇ ਭੇਜ ਦਈਏ ਤੇਰੀ ਨੂੰ, ਫਿਰ ਆਪਾਂ ਚੱਲੀਏ, ਆਪਾਂ ਚੱਲੀਏ। ਹੈਂ, ਬਸ ਕਰ ਕਹਿੰਦਾ, ਦੇਖ ਲਓ ਕਿੰਨਾ ਬੋਲਦਾ, ਕਹਿੰਦਾ ਬਸ ਕਰ। ਬੰਦਾ ਸਾਡਾ ਖਤਰਨਾਕ, ਇਹ ਸਾਡਾ ਬੋਸ ਆ ਇਹ। ਕੀ ਹੋਇਆ? ਚੱਲ ਹਾਈ ਫਾਈ ਕਰਦੇ, ਹਾਈ ਫਾਈ ਕਰਦੇ।
ਬਾਏ।
ਬਾਏ, ਹਾਈ ਫਾਈ ਕਰਦੇ।
ਬਾਏ।
ਪਾਰੀ ਤਾਂ ਕਰਦੇ, ਪਾਪਾ ਨੂੰ ਪਾਰੀ ਨਹੀਂ ਕਰਨੀ।
ਬਾਏ।
ਫਾਈ, ਹਾਈ ਫਾਈ, ਵਾਓ।
ਬਾਏ।
ਦੱਸ ਦੇ, ਕਹਿ ਦੇ ਤੂੰ ਕਹ ਆਓ ਚੱਲੀਏ ਪਾਪਾ, ਕਹਿ ਦੇ ਪਾਪਾ, YouTube family ਨੂੰ ਕਹਿ ਦੇ ਤੂੰ ਕਹ ਆਓ ਚੱਲੀਏ, ਤੂੰ ਕਹ ਸ਼ਾਪਿੰਗ ਕਰਨੇ ਚਲੇ, ਤੂੰ ਕਹ ਸ਼ਾਪਿੰਗ ਕਰਨੇ चलते हैं। ਸ਼ੇਰੇ, ਕੀ ਖਾਊਂਗਾ ਦੱਸ ਦੇ ਅੱਜ, ਸੋਚ ਕੇ ਦੱਸੇਗਾ। ਕੀ ਖਾਊਂਗਾ ਦੱਸੋ? ਬਰਗਰ। ਵਾਓ, ਅੱਜ ਅੱਜ ਮੇਰੇ ਪਾਪੇ ਨੇ ਨਾਮ ਦੂਜਾ ਲਿਆ। ਕੀ ਖਾਣਾ ਹੁੰਦਾ ਉਦਾਂ ਤੂੰ ਪਾਪਾ? ਯਾਰ ਬਰਗਰ ਥੋੜੀ ਉਦਾਂ ਕੀ ਖਾਣਾ ਦੱਸ। ऐसे ऐसे बर्गर कौन खाता है? ऐसे तो चिकन खाते हैं। चिकन नहीं खाना, चिकन नहीं खाना, ਬਰਗਰ ਖਾਣਾ। ਪਾਪਾ ਕੀ ਖਾਊਂਗਾ ਦੱਸੋ? ਅੱਛਾ ਪਹਿਲਾਂ ਮੈਨੂੰ ਦੱਸ ਪਾਪਾ, ਆ ਸੋਹਣੇ ਕੱਪੜੇ ਪਾਏ ਨਾ ਤੂੰ? ਕਿੱਥੇ ਸੋਹਣੇ? ਮੈਨੂੰ ਤਾਂ ਦੱਸਿਆ ਨਹੀਂ, ਨਿਊ ਕੱਪੜੇ ਤਾਂ ਦੱਸਿਆ ਨਹੀਂ ਹੈਗਾ। ਉਦਾਂ ਤੂੰ ਘਰੇ ਬਹੁਤ ਰੋਲਾ ਪਾਣਾ, ਨਿਊ ਪਾਪਾ ਨਿਊ ਕੱਪੜੇ। ਹੈਂ, ਪੈਸੇ ਕਿੱਥੇ ਆ ਤੇਰੇ ਕੋਲ? ਕਿੱਥੇ ਆ? ਮਾਮੂ ਕੋ। ਪੈਸੇ ਹੈ ਨਹੀਂ ਤੇਰੇ ਕੋਲ? ਜਾ ਸ਼ੇਰੇ ਯਾਰ, ਤੂੰ ਬੰਦਾ ਖਰਾਬ ਹੋ ਗਿਆ। ਅੱਜ ਤੂੰ ਪਾਰਟੀ ਕਰਦੇ ਸਾਨੂੰ। ਅੱਜ ਸ਼ੇਰੇ ਨੇ ਪਾਰਟੀ ਕਰਨੀ ਸਾਨੂੰ ਸਾਰਿਆਂ ਨੂੰ, ਹਨਾ ਸ਼ੇਰੇ? ਹਾਂ, ਅੱਜ ਪਾਰਟੀ ਕਰੂੰਗਾ ਨਾ, ਕੀ ਖਵਾਉਂਗਾ ਸਾਨੂੰ ਵੇ ਦੱਸ? ਹੈਂ, ਚਲੋ ਸ਼ੇਰਾ ਆਪਣਾ ਹੀ ਬਲੌਗ ਬਣਾਉਣ ਲੱਗਿਆ ਆ, ਹੁਣ ਸੁਣਦਾ ਹੀ ਨਹੀਂ ਕਿਸੇ ਦੀ। ਕਹਿੰਦਾ ਮੈਨੂੰ ਦੋ ਵੀਡੀਓ ਬਣਾਉਣ ਨੂੰ, ਫੇਰ ਗੁੱਸਾ ਕਰਦਾ ਜੇ ਨਾ ਦਈਏ ਫੋਨ। ਹਾਂ, ਬਹੁਤ ਵਧੀਆ ਬਲੌਗ ਬਣਾਇਆ ਪਾਪਾ ਤੂੰ, ਬਹੁਤ ਵਧੀਆ ਬਣਾਇਆ।
ਹਾਂ, ਪਾਸ ਹੋ ਗਿਆ ਨਾ ਤੇਰਾ ਬਲੌਗ? ਹਟ ਜਾ ਪਾਪਾ, ਪਰੇਸ਼ਾਨ ਨਾ ਕਰ। ਉਹ ਦੇਖੋ ਪਾਪਾ, ਪਾਪਾ ਪੁਲਿਸ ਖੜੀ, ਪੁਲਿਸ ਖੜੀ। ਹੁਣ ਪੁਲਿਸ ਨੇ ਅੰਦਰ ਫੜ ਲੈਣਾ, ਉਹਨੇ ਕਹਿਣਾ ਸ਼ੇਰਾ ਖੱਪ ਕਰਦਾ ਵਾ। ਹਾਂ, ਭੱਜ ਲਓ, ਭੱਜ ਲਓ, ਭੱਜ ਲਓ, ਆਰਾਮ ਨਾਲ ਖੜ ਜਾ ਪਾਪਾ। ਉਹ ਪੁਲਿਸ ਹੈ ਨਹੀਂ, ਡੋਡ ਹੋ ਗਈ ਸ਼ੇਰੇ ਦੀ, ਡੋਡ ਹੋ ਗਈ ਸ਼ੇਰੇ ਤੇਰੀ, ਡੋਡ ਹੋ ਗਈ। ਪੁਲਿਸ ਹੈ ਨਹੀਂ ਸੀ। ਓਏ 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 ਹੋਏ, ਸ਼ੇਰੇ ਦੀ ਡੋਡ ਹੋ ਗਈ। ਸ਼ੇਰੇ ਤੇਰੀ ਡੋਡ ਹੋਈ ਹੈ ਨਾ ਪਤਾ ਹੈ ਸ਼ੇਰੇ? ਹੈ ਚੱਲ ਠੀਕ ਆ ਫਿਰ, ਨਹੀਂ ਬੋਲਣਾ। ਗੁੱਸਾ ਕੀਤਾ ਆ? ਹੈ ਗੁੱਸਾ ਕੀਤਾ? ਪਹਿਲਾਂ ਦੱਸ, ਨਹੀਂ ਕੀਤਾ? ਫੇਰ ਬੁਲਾ ਲਾ ਸੋਹਣੀਏ, ਏਦਾਂ ਤਾਂ ਕਹਦੇ ਇੱਕ ਵਾਰੀ, ਪਾਪਾ ਸੋਹਣੀਏ।
ਪੰਜੋਏ।
ਲੈ ਪਿਆਰ ਨਾਲ ਇੱਧਰ ਨੂੰ ਮੂੰਹ ਕਰਕੇ ਕਹਿ ਤਾਂ ਗੁੱਸਾ ਕਰ, ਸੋਹਣੀਏ।
ਪਾਪਾ ਜੋ ਹੈ ਤੂੰ।
ਆਏ ਆਏ, ਤੂੰ ਸੋਹਣੀਏ, ਮੈਂ ਸਮਝ ਗਿਆ ਤੇਰਾ ਗੁੱਸਾ ਕੀਤਾ ਹੋਇਆ ਤੂੰ।
ਤੂੰ ਸੋਹਣੀ
ਕਿੱਦਾਂ ਬੋਲਦਾ ਤੂੰ ਸੋਹਣੀਏ। ਤੂੰ ਮੇਰੀ ਸੋਹਣੀ ਆ, ਤੂੰ ਮੇਰੀ ਸੋਹਣੀ ਆ ਨਾ? ਭਲਾ ਦੱਸ।
ਤੂੰ ਤੂੰ
ਹਾਂ, ਤੂੰ ਸੋਹਣੀ ਆ, ਤੂੰ ਮੇਰੀ ਸੋਹਣੀ ਆ, ਤੂੰ ਮੇਰੀ ਮਿੱਠੀ ਆ, ਮੇਰਾ ਬੂਬੜੂ ਆ। ਕੀ ਆ?
ਬੁੱਬੂ।
ਅੱਜ ਮੇਰੇ ਬੂਬੜੂ ਨੇ ਨਿਊ ਸੈਟ। ਤਿੰਨ ਚਾਰ ਦਿਨਾਂ ਤੋਂ ਨਾ ਮੌਸਮ ਬਹੁਤ ਜ਼ਿਆਦਾ ਵਧੀਆ ਵਾ, ਬਾਰਿਸ਼ ਹੋ ਰਹੀ ਆ, ਠੰਡਾ ਮੌਸਮ ਆ, ਤੇ ਇੱਕ ਮੀਂਹ ਜ਼ਿਆਦਾ ਪੈਣ ਕਰਕੇ ਕਿਤੇ ਜਾ ਵੀ ਨਹੀਂ ਹੋਇਆ ਸ਼ੇਰੇ ਨਾਲ। ਤੇ ਫਿਰ ਸ਼ੇਰਾ ਉਦਣ ਰਾਜਾ ਸਾਹਿਬ ਦੇ ਗਏ, ਮਗਰ ਪਿਆ ਸੀ ਮੈਂ ਨਾਲ ਜਾਣਾ, ਨਾਲ ਜਾਣਾ, ਰੋਂਦਾ ਸੀ। ਤੁਸੀਂ ਵੀ ਵੀਡੀਓ ਦੇਖਿਆ ਹੋਣਾ, ਬਹੁਤ ਖੱਪ ਕਰਦਾ ਹੈ ਵੀ ਮੈਂ ਨਾਲ ਜਾਣਾ। ਤੇ ਅੱਜ ਮੈਂ ਕਿਹਾ ਚੱਲ ਮੈਂ ਫ੍ਰੀ ਆ, ਨਾਲੇ ਇਹਨੂੰ ਘੁਮਾ ਲਿਆ ਨਾ, ਨਾਲੇ ਖੁਸ਼ ਹੋ ਜਾਊਗਾ, ਕਿਉਂਕਿ ਇਹਦੇ ਤੋਂ ਵੱਧ ਕੇ ਮੇਰੇ ਲਈ ਹੈ ਹੀ ਕੁਝ ਨਹੀਂ ਹੈਗਾ। ਇਹ ਬੰਦਾ ਸਾਡਾ ਹੈਗਾ ਬੜਾ ਖਤਰਨਾਕ, ਇਹ ਗੱਲ ਨੂੰ ਸਮਝਦਾ ਨਹੀਂ, ਇਹ ਪਰੇਸ਼ਾਨ ਬਹੁਤ ਕਰਦਾ। ਮੈਂ ਕਿਹਾ ਚੱਲ ਹੁਣ ਇਹਨੂੰ ਘੁਮਾ ਲਿਆਨੇ ਆ। ਹੁਣ ਦੇਖ ਲਓ ਦਸ ਮਿੰਟ ਹੋ ਗਏ ਗੁੱਸਾ ਕਰਕੇ ਖੜਾ ਹੈ ਉਧਰ ਨੂੰ, ਕਦੀ ਕੁਛ ਬੋਲਦਾ, ਕਦੀ ਕੁਛ ਬੋਲਦਾ। ਬੰਦਾ ਇਹ ਸਾਡਾ ਖਤਰਨਾਕ, ਪਤਾ ਨੀ ਕੀ ਸਲਾਹਾਂ ਕਰੀ ਜਾਂਦਾ, ਕੀ ਨਹੀਂ ਸਲਾਹਾਂ ਕਰੀ ਜਾਂਦੀਆਂ। ਕੀ ਪਾਪਾ ਗੱਲ ਕੀ ਆ ਦੱਸੋ? ਹੈਂ ਦੱਸੋ ਕੀ ਕਹਿੰਦੇ ਹੋ? ਹੈਂ ਕੁਛ ਨਹੀਂ, ਦੱਸ ਪਾਪਾ, ਗੁੱਸਾ ਕਦੇ ਕਰਦਾ?
ਬਾਈ।
ਚੱਲ ਤੈਨੂੰ ਫਰਾਈ ਮਿਲ ਜੂਗਾ ਫਿਰ, ਗੁੱਸਾ ਨਾ ਕਰ ਮੇਰਾ ਪੁੱਤ, ਠੀਕ ਆ? ਹੈਂ
ਓਕੇ।
ਮੈਂ ਸਾਰੀ YouTube family ਨੂੰ ਦੱਸਣਾ ਚਾਹੁੰਦਾ ਵੀ ਦੇਖੋ ਆਪਣੀ ਫੈਮਿਲੀ ਨਾਲ ਹਨਾ, ਹਰ ਇੱਕ ਬੰਦੇ ਨੂੰ ਚਲੋ ਆਪਣੇ ਬੱਚੇ ਪਿਆਰੇ ਹੀ ਹੁੰਦੇ ਆ, ਖੁਸ਼ ਰਹਿਣਾ ਵੀ ਚਾਹੀਦਾ ਸਾਰਿਆਂ ਨੂੰ, ਆਪਣੇ ਬੱਚਿਆਂ ਨਾਲ ਘੁੰਮਣਾ ਵੀ ਚਾਹੀਦਾ। ਪਰ ਮੈਨੂੰ ਤਾਂ ਮੇਰੇ ਲਈ ਮੈਨੂੰ ਲੱਗਦਾ ਵੀ ਮੇਰੇ ਨੂੰ ਮੈਂ ਬਹੁਤ ਵਧੀਆ ਡਿਸੀਜਨ ਲਿਆ ਵਲੋਗ ਵਾਲਾ, ਜਿਹੜਾ ਮੈਂ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਦਾ, ਇੱਕ ਵੀਡੀਓ ਬਣ ਜਾਂਦੀ ਹੈ, ਨਾਲੇ ਹੱਸਦੇ ਖੇਡਦੇ ਆ, ਬਹੁਤ ਵਧੀਆ ਗੱਲ ਆ। ਚਲੋ ਹਰ ਇੱਕ ਬੰਦੇ ਦਾ ਆਪਣਾ ਆਪਣਾ ਸਿਸਟਮ ਹੁੰਦਾ, ਕੋਈ ਕਿਸੇ ਤਰੀਕੇ, ਕੋਈ ਕਿਸੇ ਤਰੀਕੇ ਆਪਣੀ ਫੈਮਿਲੀ ਨੂੰ ਖੁਸ਼ ਰੱਖਦਾ, ਪਰ ਆਪਣਾ ਰੀਜਨ ਤਾਂ ਇਹ ਸਿਸਟਮ ਬੜਾ ਵਧੀਆ ਆ ਵੀ ਨਾਲੇ ਬਲੌਗ ਬਣ ਜਾਂਦਾ, ਨਾਲੇ ਆਪਣੀ ਫੈਮਿਲੀ ਖੁਸ਼ ਹੋ ਜਾਂਦੀ ਆ, ਨਾਲੇ ਸਾਡਾ ਸ਼ੇਰਾ ਖੁਸ਼ ਹੋ ਜਾਂਦਾ। ਨਹੀਂ ਤਾਂ ਮੈਨੂੰ ਲੱਗਦਾ ਮੈਂ ਜਦ ਦੀ ਗੱਡੀ ਲਈ ਆ ਸ਼ੇਰੇ ਨੂੰ ਮੈਂ ਤਿੰਨ ਚਾਰ ਵਾਰੀ ਕਿਤੇ ਘੁਮਾਉਣ ਲੈ ਕੇ ਗਿਆ, ਟਾਈਮ ਨਹੀਂ ਲੱਗਦਾ, ਕਦੀ ਯਾਰਾਂ ਦੋਸਤਾਂ ਨਾਲ ਚੱਲ ਗਏ, ਕਦੀ ਕਿਤੇ ਚੱਲ ਗਏ। ਚਲੋ ਯਾਰ ਦੋਸਤ ਵੀ ਇੱਕ ਫੈਮਿਲੀ ਹੁੰਦੀ, ਉਹ ਵੀ ਭਰਾ ਆ ਆਪਣੇ, ਪਰ ਆ ਜਿਹੜਾ ਆਹ ਨਜ਼ਾਰਾ ਆ ਨਾ ਸ਼ੇਰੇ ਨਾਲ ਆਪਣੇ ਬੋਸ ਨਾਲ ਘੁੰਮ ਕੇ, ਉਹ ਕਦੀ ਕਦੀ ਪਰਮਾਤਮਾ ਹਰ ਇੱਕ ਬੰਦੇ ਨੂੰ ਇਦਾਂ ਦਾ ਦਵੇ ਕਿ ਆਪਣੇ ਬੱਚਿਆਂ ਨਾਲ ਘੁੰਮੇ ਹਨਾ, ਫੈਮਿਲੀ ਨਾਲ ਘੁੰਮੇ, ਬੜਾ ਵਧੀਆ ਫੀਲ ਵੀ ਬਹੁਤ ਵਧੀਆ ਹੁੰਦਾ। ਤੇ ਬੰਦੇ ਦਾ ਹੁੰਦਾ ਚਲੋ ਸਿਸਟਮ ਵੀ ਅਸੀਂ ਖਰਚਾ ਕਰਦੇ ਆ ਇਹ ਆ ਹਨਾ, ਪਰ ਇਹ ਆ ਕਿ ਇਹ ਖਰਚਾ ਦੁਖਦਾ ਨਹੀਂ, ਇਹ ਖਰਚਾ ਦੁਖਦਾ ਹੀ ਨਹੀਂ ਹੈਗਾ। ਤੁਸੀਂ ਫੀਲ ਵੀ ਨਹੀਂ ਹੁੰਦਾ। ਉੱਦਾਂ ਬੰਦਾ ਖਰਚਾ ਕਰਦਾ ਬਹੁਤ, ਘੁੰਮਦੇ ਫਿਰਦੇ ਆ, ਆਪਾਂ ਖਰਚੇ ਕਰਦੇ ਆ, ਉਹ ਫੀਲ ਹੁੰਦਾ, ਇਦਾਂ ਨਹੀਂ ਫੀਲ ਹੁੰਦਾ। ਆਪਣੀ ਫੈਮਿਲੀ ਨਾਲ ਘੁੰਮੋ, ਨਜ਼ਾਰੇ ਲਓ, ਹਨਾ ਸ਼ੇਰੇ? ਸ਼ੇਰੇ ਨੂੰ ਤਾਂ ਬਸ ਇੱਕੋ ਹੀ ਆ, ਫਰਾਈ ਫਰਾਈ, ਹਨਾ ਸ਼ੇਰੇ? ਇਹਨੂੰ ਲੱਗਦਾ ਨਾ ਘਰੇ ਫਰਾਈ ਵਾਲਾ ਲਿਆ ਕੇ ਦੇਣਾ ਬਣਾ ਦੋ ਤਿੰਨ ਕਿਲੋ ਦਾ, ਫਿਰ ਘਰੇ ਬਣਾ ਕੇ ਇਹਨੂੰ ਸਪੈਸ਼ਲ ਦਿਆ ਕਰਾਂਗੇ ਰੋਜ਼। ਦੱਸੋ ਪਾਪਾ, ਕੀ ਆ, ਕੀ ਆ?
ਆਦੀ।
ਪਾਪਾ, ਚਾਬੀ ਸਟਾਰਟ ਨਹੀਂ ਹੁੰਦਾ ਸੀਗਾ ਮੋਟਰ, ਚਾਬੀ ਰੱਖੀ ਉੱਥੇ। ਕੀ ਕਰਦੀ ਸੀ ਗੱਡੀ? ਗੱਡੀ ਕੀ ਕਰਦੀ ਸੀ?
ਓ।
ਓ।
ਬੱਬੋ।
ਪਾਪਾ ਕਰਦੇ, ਪਿੱਛੇ ਕਰਦੇ, ਤੂੰ ਗੱਡੀਆਂ ਪਿੱਛੇ ਹੋ ਜੂ।
ਪਾਪਾ ਜੋ।
ਪਿੱਛੇ ਕਰਦੇ ਪਾਪਾ।
ਆਦੀ ਆਂਦੀ।
ਹੈ, ਰਹਿਣ ਦੇ, ਕਹਿੰਦਾ ਰਹਿਣ ਦੇ। ਭਾਬੀ ਕਿੱਥੇ ਆ ਚਾਬੀ ਪਾਪਾ? ਰਹਿਣ ਦੋ ਬਾਬੂ, ਰੱਖ ਦੋ ਯਾਰ, ਤੁਸੀਂ ਆਪਣੀ ਡਾਕਟਰੀ ਘੋਟਣ ਲੱਗ ਜਾਂਦੇ ਆ। ਰੱਖ ਦੇ ਸ਼ੇਰੇ,
ਨੀ।
ਸ਼ੇਰੇ ਰੱਖ ਦੋ ਪੁੱਤ। ਲੈ ਆ ਗਈ ਆ, ਆ ਕੀ ਕਰਦੇ ਪਏ ਆਪਾਂ?
ਨੀ ਕਾਂ ਕਾਂ।
ਹੈ?
ਕਾਂ।
ਕੀ ਕਰਦੇ ਆ?
ਐਚ।
ਏਦਾਂ ਨਹੀਂ ਕਰੀਦਾ। ਚਾਬੀ ਕਿੱਥੇ ਆ?
ਨੀ ਓਟੀ।
ਹੈ?
ਐਕਵਾ।
ਕਿਹਦੇ ਕੋਲੇ ਆ?
ਐਕਵਾ।
ਤੇਰੇ ਕੋਲ? ਦੇ ਫਿਰ ਚਾਬੀ ਦੇ। ਅੜਾ ਨਹੀਂ ਯਾਰ ਸ਼ੇਰੇ ਨੂੰ।
ਤੇ।
ਜੋ ਸ਼ੇਰੇ ਨਾਲ ਆ ਤੁਰਿਆ ਹੀ ਆ ਨਾ ਘਰੋਂ ਤੇ ਗੱਡੀ 'ਚ ਉਤਰੋ ਹੀ ਨਾ, ਉਤਰ ਹੀ ਨਾ, ਕਹਿੰਦਾ ਗੱਡੀ ਮੈਂ ਚਲਾਣੀ, ਮੈਂ ਚਲਾਣੀ। ਮਸਾ ਇਹਨੂੰ ਧੱਕੇ ਨਾਲ ਉੱਧਰ ਭੇਜਿਆ, ਫਿਰ ਅੱਧਾ ਘੰਟਾ ਪੰਦਰਾਂ ਮਿੰਟ ਗੁੱਸਾ ਹੀ ਕਰਦਾ ਰਿਹਾ। ਇਹ ਬੰਦਾ ਖਤਰਨਾਕ ਆ। ਇਹਨੂੰ ਜਦੋਂ ਹੁਣ ਸਕੂਲੇ ਲਾਵਾਂਗੇ ਨਾ, ਫੇਰ ਇਹਨੂੰ ਸਮਝ ਲੱਗਣੀ ਥੋੜੀ।
ਆਦੇ।
ਹੁਣ ਤਾਂ ਸਾਨੂੰ ਡਰਾ ਕੇ ਰੱਖਦਾ। ਫਿਰ ਜਦੋਂ ਪਤਾ ਹੈ ਨਾ ਵੀ ਮੈਡਮਾਂ ਨੇ ਛੱਡਣੀ ਆ ਕੰਨ ਤੇ, ਹਨਾ ਸ਼ੇਰੇ? ਸਕੂਲੇ ਜਾਇਆ ਕਰੂੰਗਾ। ਪਹਿਲਾਂ ਦੱਸ ਕਿੱਦਾਂ ਕਹਿੰਦਾ ਹੁੰਦਾ ਉਹ, ਕਿੱਦਾਂ ਕਹਿੰਦਾ ਹੁੰਦਾ, ਏਦਾਂ ਕਿੱਦਾਂ ਕਹਿੰਦਾ? ਜੈ ਸ਼੍ਰੀ ਰਾਮ।
ਲੈਟਿਨਾ।
ਕੀ ਕਹਿੰਦਾ?
ਲੈਟਿਨਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬਹੁਤ ਪਿਆਰਾ ਕਹਿੰਦਾ ਹੈ। ਨਹੀਂ ਹੁੰਦਾ ਵਲੋਗ ਦਾ।
ਉਇਆ।
ਓਏ, ਕੀ ਖੱਪ ਪਾਈ ਤੂੰ?
ਬਾ ਬਾ ਬਾ।
ਹੈ?
ਬਾ।
ਆਵਾਜ਼ ਕਰਾਂ ਬਸ। ਗਾਣਾ ਸੁਣਾ ਦੇ ਫਿਰ। ਹੈ, ਲੈ ਲੈ ਲੈ, ਬੰਦ ਕਰ ਦੇ ਗਾਣਾ। ਹੈ?
ਦਾ ਦਾ।
ਚਲਾ, ਕਹਿੰਦਾ ਚਲਾ। ਹਾਂਜੀ, ਪਹੁੰਚ ਗਿਆ ਜੀ ਅਸੀਂ ਆਪਣੀ ਲੋਕੇਸ਼ਨ ਤੇ। ਕਮੈਂਟ ਕਰਕੇ ਜਰੂਰ ਦੱਸਿਓ ਲੁਧਿਆਣੇ ਦਾ ਕਿਹੜਾ ਮਾਲ ਆ ਇਹ। ਤੇ ਹੁਣ ਆਪਾਂ ਗੱਡੀ ਪਾਰਕਿੰਗ ਚਲਾ ਕੇ ਅੱਗੇ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਵਿਊ, ਤੇ ਸ਼ੇਰਾ ਕੀ ਕੀ ਸ਼ੋਪਿੰਗ ਕਰਦਾ ਉਹ ਵੀ ਦਿਖਾਵਾਂਗੇ।
ਹੁਣ ਆਪਾਂ ਪਾਰਕਿੰਗ ਦੇ ਲਈ ਆ ਪਰਚੀ। ਡੰਡਾ ਆ ਤਾਂ ਚੱਕੋ ਯਾਰ। ਆ ਚੱਕ ਪਾਪਾ, ਦੇਖਿਆ ਹੁਣ ਕਿੱਦਾਂ ਨਾ ਬੰਦ ਕੀਤਾ ਸੀ, ਕਹਿੰਦੇ ਜਾਣ ਨਹੀਂ ਦੇਣਾ ਸ਼ੇਰੇ ਨੂੰ ਅੱਗੇ। ਦੇਖ ਲੈ ਸ਼ੇਰੇ ਤੇ ਨਾਲ ਏਦਾਂ ਕਰਦੇ ਆ ਯਾਰ। ਆ ਲੈ ਪਰਚੀ ਲੈ ਲੈ, ਆ ਪੈਸੇ ਲੈਣੇ ਤੇਰੇ ਤੋਂ, ਹਿਸਾਬ ਚ ਲਿਖੀ ਚੱਲ। ਤੈਨੂੰ ਮੈਂ ਦੱਸਾਂ ਦੰਦ ਕਰਦਾ। ਕਹਿੰਦਾ ਆਹ ਪਈ ਹੈ ਪਰਚੀ, ਆਪ ਹੀ ਦਿਓ ਹਿਸਾਬ ਸੂ। ਕਹਿੰਦਾ ਮੈਂ ਕੀ ਲੈਣਾ ਦੇਣਾ। ਹਾਂਜੀ ਪਹੁੰਚ ਗਏ ਅਸੀਂ। ਆ ਦੇਖੋ ਸ਼ੇਰਾ, ਆ ਸ਼ੇਰਾ ਦੇਖੋ ਤੁਸੀਂ ਕਿੱਦਾਂ ਤੁਰਦਾ ਗੱਗੂ ਵੇਲਾਂ ਨੂੰ। ਉਹ ਲੋਕ ਲੋਕ ਕਰ ਲੋਕ ਰਾਤ ਦਾ ਹੋਣਾ ਲੱਗੇ ਹੋਣਾ ਲੱਗੇ ਕਰਦੇ ਸਾਰਿਆਂ ਨੂੰ ਕਹਦੇ ਪਾਪਾ। ਹਾਂਜੀ ਚਾਬੀ ਦਿਖਾ ਦੇ, ਤੂੰ ਆਹ ਦੇਖੋ ਚਾਬੀ
ਹਾਂਜੀ। ਆਦੀ।
ਦੱਸ ਦੇ। ਤੂੰ ਮੈਂ ਚੀਜ਼ੀ ਖਾਣੀ ਹੈ, ਦੱਸ ਦੇ ਪਾਪਾ, ਦੱਸ ਦੇ।
ਆਦੀ।
ਉੱਧਰ ਹੀ ਚੱਲਦੇ ਆ ਜੀ। ਭੰਗੜਾ ਪਾ ਕੇ ਦਿਖਾ ਦੇ, ਖੁਸ਼ ਹੋ ਗਿਆ ਕਿੱਦਾਂ ਖੁਸ਼ ਹੋ ਗਿਆ। ਹਾਂਜੀ ਓਏ ਉਹ ਦੇਖ ਕਿੱਦਾਂ ਡਿੱਗਿਆ ਕਾਕਾ, ਦੇਖਿਆ ਪਾਪਾ? ਦੇਖੋ ਉਹ ਸੱਪ ਕਰਦਾ ਸੀਗਾ, ਕਿੱਦਾਂ ਭੱਜ ਕੇ ਆਇਆ, ਸ਼ੀਸ਼ੇ 'ਚ ਵੱਜਿਆ। ਤੁਸੀਂ ਨਹੀਂ ਭੱਜਣਾ, ਠੀਕ ਆ? ਉਹਦਾ ਮੂੰਹ ਵੱਜਿਆ। ਹਾਂਜੀ ਝੂਟੇ ਤਾਂ ਨੀ ਲੈਣੇ? ਨਹੀਂ ਲੈਣੇ। ਝੂਟੇ ਲੈਣੇ ਪਾਪਾ? ਹੈਂ ਝੂਟੇ ਲੈਣੇ? ਚਲੋ ਝੂਟੇ ਲਈਏ। ਉੱਥੇ ਲੈਣੇ, ਉਹ ਉਹ ਚਲਾ ਲਓ, ਮੰਕੀ ਚਲਾ ਲਓ, ਮੰਕੀ ਚਲਾਣੀ। ਹਾਂਜੀ ਇਹ ਦੇਖੋ ਸ਼ੇਰਾ, ਸ਼ੇਰੇ ਦਾ ਸ਼ੇਰੇ ਦਾ ਡੈਡੀ ਯੋ ਕਰਦੇ ਫਿਰ ਯੋ। ਹਾਂਜੀ ਆਇਓ ਵੇ ਨਾਲ ਸ਼ੇਰੇ, ਸ਼ੇਰੇ ਆਏ ਤਾਂ ਕਰਦੇ ਯਾਰ। ਪਾਪਾ ਦਾ ਹੌਲੀ ਚੱਲਦਾ ਯਾਰ। ਪਾਪਾ ਆਪਣੇ ਕੋਲ ਟ੍ਰੇਨ ਅੱਗੇ ਲੰਘ ਗਈ ਆ।
ਪਿੱਛੇ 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 ਪਿੱਛੇ। ਸ਼ੇਰੇ, ਆਪ ਚਲਾ ਲੂੰਗਾ ਗੱਡਾ ਹੈ? ਮੈਂ ਉੱਤਰ ਜਾਵਾਂ ਹੈ? ਨਹੀਂ ਚੱਲਣਾ ਇੱਥੇ ਪਾਪਾ। ਸ਼ੇਰੇ, ਚਲਾਉਂਗਾ ਮੈਂ ਉੱਤਰ ਜਾ? ਚਲਾ ਕੇ ਦਿਖਾਓ ਪਹਿਲਾਂ, ਚਲਾ ਕੇ ਦਿਖਾਓ ਇੱਥੋਂ। ਆ ਦੱਬੋ ਦੱਬੋ ਦੱਬੋ। ਸ਼ੇਰੇ ਕੋਲੇ ਚੱਲਦਾ ਹੀ ਨਹੀਂ ਆਪ। ਉਦਾਂ ਬੜਾ ਖੱਪੀ ਆ ਇਹ, ਕੰਮ ਇਹਦੇ ਕੋਲ ਕੋਈ ਨਹੀਂ ਹੁੰਦਾ। ਗੁੱਸਾ ਜਿੰਨਾ ਮਰਜ਼ੀ ਕਰਾ ਲਓ ਸ਼ੇਰੇ ਕੋਲ। ਓਏ, ਦੱਸੋ ਕੀ ਕਹੋਗੇ? ਰਾਣੀ, ਕੀ ਖਾਉਂਗੀ?
ਅੱਜ ਖਾਣੇ ਆ ਆਪਾਂ ਪਹਿਲਾਂ ਸ਼ਾਪਿੰਗ।
ਪਹਿਲਾਂ ਸ਼ਾਪਿੰਗ।
ਸ਼ਾਪਿੰਗ ਕਰ ਲੈਂਦੇ ਆ। ਤੇਰਾ ਤੇ ਤੇਰੇ ਮੁੰਡੇ ਦਾ ਹਾਲ ਆਹੀ ਆ, ਸ਼ਾਪਿੰਗ ਸ਼ਾਪਿੰਗ। ਉਹਨੂੰ ਸਾਰੀ ਦਿਹਾੜੀ ਫਰਾਈ ਤੇ ਤੈਨੂੰ ਸ਼ਾਪਿੰਗ। ਸ਼ਾਪਿੰਗ ਕਰ ਲੈਂਦੇ ਆ। ਪਹਿਲਾਂ ਕੁਝ ਖਾ ਲਈਏ, ਪਹਿਲਾਂ ਕੁਝ ਖਾ ਲਈਏ। ਜੂਡੀ ਜੂਡੀਓ ਜਾਣਾ? ਜੂਡੀਓ, ਓ ਵਾਓ, ਜੂਡੀਓ ਤੇ ਚੀਜ਼ ਸਸਤੀ ਆ। ਆਜੋ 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 ਆਜੋ। ਹਾਂਜੀ, ਹੁਣ ਅਸੀਂ ਚੱਲੇ ਆ ਜੂਡੀਓ। ਆ ਜੂਡੀਓ 'ਚ ਮੈਨੂੰ ਲੱਗਦਾ ਸ਼ੇਰੇ ਦਾ ਸਮਾਨ ਨਹੀਂ ਇੱਥੋਂ ਮਿਲਣਾ, ਇੱਥੋਂ ਵੱਡਿਆਂ ਦੇ ਹੀ ਸਮਾਨ ਮਿਲਦੇ ਆ, ਹਨਾ ਸ਼ੇਰੇ? ਸ਼ੇਰੇ, ਇੱਧਰ ਆਓ। ਸ਼ੇਰਾ ਵੀ ਗਾਇਬ ਹੋ ਗਿਆ, ਉਹ ਭੱਜ ਗਿਆ। ਉਹਦੀ ਮੰਮੀ ਵੀ ਸ਼ਾਪਿੰਗ ਕਰਨ ਲੱਗੀ ਹੋਈ ਆ। ਪਤਾ ਨਹੀਂ ਬੰਦੇ ਖਤਰਨਾਕ ਆ ਦੋਨੇ। ਸ਼ੇਰੇ, ਇੱਥੇ ਨਹੀਂ ਮਿਲਣਾ ਸਮਾਨ ਤੁਹਾਡਾ ਬਾਬੂ। ਤਾਂ ਅਸੀਂ ਤਾਂ ਲੇਡੀਜ਼ ਦੇ ਡਿਪਾਰਟ ਚ ਆ ਗਏ, ਉਧਰ ਹੀ ਚਲੋ। ਅਸੀਂ ਗਲਤ ਪਾਸੇ ਐਂਟਰੀ ਕਰ ਲਈ। ਇਹਨੂੰ ਸੈਂਟਰ ਲੈ ਕੇ ਨਹੀਂ ਜਾਣਾ।
ਜੀ ਅਸੀਂ ਆਏ ਸੀ ਜੂਡੀਓ ਤੇ ਕਲੈਕਸ਼ਨ ਬਹੁਤ ਵਧੀਆ ਇੱਥੇ, ਪਰ ਸ਼ੇਰੇ ਦੇ ਸੈਂਡਲ ਨਹੀਂ ਮਿਲੇ। ਬੱਚਿਆਂ ਦੀ ਕਲੈਕਸ਼ਨ ਹੈ ਨਹੀਂ, ਸੈਂਡਲ ਹੈ ਨਹੀਂ। ਦੇਖੋ ਸ਼ੇਰਾ ਖੱਪ ਕਰਦਾ। ਇਹਨਾਂ ਦੇ ਰੇਟ ਬਹੁਤ ਵਾਜਬ, ਚੀਜ਼ ਵੀ ਇਹਨਾਂ ਦੀ ਘੈਂਟ ਆ। ਮੈਂ ਦੋ ਤਿੰਨ ਵਾਰੀ ਟਰਾਈ ਕੀਤਾ ਇੱਥੋਂ, ਬੂਟ ਲੈ ਕੇ ਗਿਆ ਸੀ ਮੈਂ ਦੋ ਵਾਰੀ। ਚੀਜ਼ ਇਹਨਾਂ ਦੀ ਘੈਂਟ ਆ। ਸ਼ੇਰਾ ਦੇਖੋ, ਸ਼ੇਰੇ ਸ਼ੇਰੇ ਦੀ ਮੰਮਾ ਘੁੰਮ ਗਈ। ਚਲੋ ਕੁਝ ਪਸੰਦ ਤਾਂ ਆਇਆ ਨਹੀਂ, ਫਿਰ ਆਪਾਂ ਚੱਲਦੇ ਆਂ ਤੇ ਕੰਟੀਨਿਊ ਕਰਦੇ ਅੱਗੇ ਬਲੌਗ। ਆਹ ਕੀ ਕੰਮ ਆ? ਆ ਕੀ? ਓਏ ਤੈਨੂੰ ਮੈਂ ਲੈ ਕੇ ਜਾਣਾ, ਮੈਂ ਚੀਜ਼ ਨਹੀਂ, ਘਰ ਵਾਸਤੇ ਸਮਾਨ ਲੈ ਲਈਏ ਪਾਪਾ, ਘਰ ਵਾਸਤੇ ਸਮਾਨ ਲੈ ਲਈਏ। ਤੈਨੂੰ ਖਵਾ ਲੈਣਾ, ਮੇਰੇ ਵਾਲ ਖਿਲਾਰਤੇ ਆ, ਦੇਖ ਲਓ ਕਿੱਦਾਂ ਕਰਦਾ ਡਰਾਮੇਬਾਜ਼ ਬੰਦਾ। ਉਹ ਤੈਨੂੰ ਮੈਂ ਟੋਕਰੀ ਝੂਟੇ ਲੈ ਕੇ ਦਿੰਦਾ ਪਾਪਾ, ਆ ਮੈਂ ਲੈ ਕੇ ਦਿੰਦਾ, ਆ ਮੈਂ ਲੈ ਕੇ ਦਿੰਦਾ। ਆ ਦੇਖ ਲਓ ਕਿੱਦਾਂ ਕਰਦਾ, ਦੇਖਿਆ ਹੈਗਾ ਨਾ ਸ਼ੇਰਾ ਖੱਪੀ। ਉਹ ਤੇ ਪਹਿਲਾਂ ਆ ਦੇਖੋ, ਹਾਂ ਬਾਬੂ ਸਾਰੇ ਦੇਖਦੇ, ਕੀ ਕਹੂਗੇ, ਸ਼ੇਰੇ ਨੂੰ ਅਕਲ ਨਹੀਂ ਹੈਗੀ, ਦੇਖ ਲਓ। ਚੱਲ ਜਾਓ ਜਾਓ। ਹਾਂਜੀ ਕਰ ਗਿਆ ਨਾ ਚੁੱਪ? ਇਹਨੂੰ ਪਤਾ ਨਹੀਂ ਮੈਂ ਵੀ ਇਹਦਾ ਡੈਡੀ ਆ। ਸਾਡੇ ਕੋਲ ਬੜੀਆਂ ਸਕੀਮਾਂ ਬੰਦਾ ਚੁੱਪ ਕਰਾਉਣ ਦਾ। ਇਹ ਆਪਣਾ ਸਮਾਨ ਨਹੀਂ ਹੈਗਾ ਬਾਬੂ, ਆਪਾਂ ਲੈਨੇ ਆ ਕੁਛ। ਚਲੋ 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 ਚਲੋ, ਤੂੰ ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਾਪਾ ਕਰ ਦੇ। ਹੈਂ ਉਹ ਠੀਕ ਆ, ਲੈ ਲਿਆ। ਹੋਰ ਉਹ ਬਾਕੀ ਸਮਾਨ ਦੇਖ ਲੈਨੇ। ਉਧਰ ਚੱਲ, ਉਧਰ ਕਿੱਧਰ ਜਾਣਾ ਫਿਰ? ਉਧਰ ਨਹੀਂ ਜਾਣਾ? ਚੱਲ ਫਿਰ ਚੱਲੀਏ। ਬਰਗਰ ਖਾਣਾ? ਬਰਗਰ ਖਾਣ ਚੱਲੀਏ? ਚਲੋ ਬਰਗਰ ਖਾਣ ਚੱਲਦੇ ਆ। ਆਜੋ ਆਜੋ ਆਜੋ। ਹੁਣ ਅਸੀਂ ਕਰਾਇਆ ਬਿੱਲ। ਮੈਂ ਕਿਹਾ ਬਿੱਲ ਕਰਾ ਲਈਏ, ਸ਼ੇਰਾ ਬਹੁਤ ਪਰੇਸ਼ਾਨ ਕਰਦਾ, ਬਾਰ-ਬਾਰ ਕਹਿੰਦਾ ਫਰਾਈਜ਼ ਖਾਣੇ, ਫਰਾਈਜ਼ ਖਾਣੇ ਆ। ਸਮਾਨ ਵੀ ਨਹੀਂ ਲੈਣ ਦਿੰਦਾ ਕੋਈ। ਆਪ ਉਹਨੇ ਕੋਈ ਚੀਜ਼ ਲੈਣਾ ਲੈਣੀ ਹੋਵੇ ਫਿਰ ਨਹੀਂ ਉਹ ਖੱਪ ਕਰਦਾ। ਉਹਨੂੰ ਪਤਾ ਹੁਣ ਘਰ ਦਾ ਸਮਾਨ ਲੈਣਾ ਤਾਂ ਖੱਪ ਕਰਦਾ। ਹੁਣ ਦੇਖਦੇ ਹਾਂ, ਚੱਲਦੇ ਹਾਂ ਮੈਕਡੋਨਲਡ। ਹੁਣ ਪਹੁੰਚ ਗਏ ਅਸੀਂ ਮੈਕਡੋਨਲਡ। ਮੈਨੂੰ ਇਹਦਾ ਆਰਡਰ ਦਾ ਸਮਝ ਨਹੀਂ ਲੱਗਦੀ। ਮੈਂ ਕਿਹਾ ਮੋਹਿਤ ਤੂੰ ਹੀ ਦੇ, ਆਪਣੇ ਪੱਲੇ ਨਹੀਂ ਪੈਣਾ ਇਹ। ਤੇ ਮੋਹਿਤ ਕਹਿੰਦਾ ਭਾਈ ਰੁਕੋ ਮੈਂ ਚੈੱਕ ਕਰਦਾ। ਪਹਿਲਾਂ ਤਾਂ ਅਸੀਂ ਸਿੱਧਾ ਹੀ ਆਰਡਰ ਜਾ ਕੇ ਦੇ ਦਈਦਾ, ਹੁਣ ਤਾਂ ਮਸ਼ੀਨਾਂ ਜਿਹੀਆਂ ਲੱਗ ਗਈਆਂ, ਇਹ ਆਪਣੇ ਪੱਲੇ ਨਹੀਂ ਪੈਂਦੀ। ਚੱਲ ਕੋਈ ਨਹੀਂ, ਹੌਲੀ ਹੌਲੀ ਇਹ ਵੀ ਸਿੱਖ ਲਾਂਗੇ। ਮੋਹਿਤ ਸਾਡਾ ਸ਼ਾਰਪ ਆ, ਇਹ ਕੰਮਾਂ ਲਈ ਘੁੰਮਦਾ ਰਹਿੰਦਾ। ਮੈਂ ਕਿਹਾ ਦੇਖ ਲਾ ਕਿਤੇ ਹੋਰ ਹੀ ਨਾ ਸਾਰਾ ਹੀ ਨਾ ਬੁੱਕ ਕਰਵਾ ਲਈ, ਤੇ ਕਈ ਵੇਲੇ ਭੁਲੇਖਾ ਵੀ ਪੈ ਜਾਂਦਾ ਆਪਣੇ ਵਰਗੇ ਨੂੰ। ਆਪਾਂ ਅਸੀਂ ਸ਼ੇਰੇ ਲਈ ਫਰਾਈ ਫਰਾਈ ਕਰਤੇ, ਦੇਖ ਲਓ।
ਹਾਂਜੀ, ਅਸੀਂ ਮੰਗਾਏ ਆ ਬਰਗਰ ਆਪਣੇ ਲਈ ਐਗ ਤੇ ਸਰਦਾਰਨੀ ਲਈ ਆਪਾਂ ਮੰਗਾਇਆ ਵੈਜ ਤੇ ਸ਼ੇਰੇ ਲਈ ਫਰਾਈਜ਼ ਫਰਾਈਜ਼ ਕਰਤੇ ਅੱਜ। ਤੇ ਇਹਨਾਂ ਦੀ ਤਾਂ ਰਿਵਿਊ ਦੇਣ ਦੀ ਲੋੜ ਹੀ ਨਹੀਂ, ਇਹ ਤਾਂ ਬਣਾਉਂਦੇ ਹੀ ਘੈਂਟ ਆ। ਉਹ ਸ਼ੇਰਾ ਦੇਖੋ ਮੋਹਿਤ। ਹੂੰ ਉਹ ਘੈਂਟ ਆ ਮੋਹਿਤ। ਹਾਂਜੀ, ਫਿਰ ਹੁਣ ਫਿਨਿਸ਼ ਕਰਕੇ ਮਿਲਦੇ ਆ, ਕੰਟੀਨਿਊ ਕਰਾਂਗੇ ਅੱਗੇ ਬਲੌਗ ਤੇ ਪੂਰਾ ਬਲੌਗ ਦੇਖਿਓ ਜ਼ਰੂਰ। ਸ਼ੇਰੇ ਸ਼ੇਰੇ।
ਮੈਂ ਮੈਂ ਕਰਨੇ ਪਤਾ।
One hour later.
ਹਾਂਜੀ, ਸਮਾਨ ਕਰ ਲਿਆ ਸੀ ਫਿਨਿਸ਼, ਤਾਂ ਹੁਣ ਚੱਲੇ ਘਰ ਨੂੰ। ਅਸੀਂ ਗਲਤੀ ਘੁੰਮੀ ਜਾਂਦੇ ਆ, ਗੱਡੀ ਕਿੱਥੇ ਖੜੀ ਕੀਤੀ ਆ, ਸ਼ੇਰਾ ਕਿੱਥੇ ਘੁਮਾਈ ਜਾਂਦਾ ਦੇਖ ਲਓ। ਦੋ ਵਾਰੀ ਥੱਲੇ ਉਤਰ ਕੇ ਫੇਰ ਬਾਹਰ ਨਿਕਲਿਆ, ਗੱਡੀ ਭੁੱਲ ਗਏ ਕਿੱਥੇ ਆ। ਦੇਖੋ ਜੀਬਾਂ ਕੱਢਦਾ, ਦੇਖ ਲਓ ਇਹਦੇ ਹਰਕਤਾਂ ਕਿੱਦਾਂ, ਦੇਖ ਲਓ ਖੜਾ ਦੇਖੋ ਕਿੱਦਾਂ ਬਦਮਾਸ਼ਾਂ ਨੂੰ ਆ। ਹੁਣ ਆਏ ਅਸੀਂ, ਹੁਣ ਸਹੀ ਆ ਆਪਾਂ। ਕਿੱਥੇ ਖੜੀ ਗੱਡੀ ਆਪਣੀ ਹੈ ਵੀ? ਹੁਣ ਤਾਂ ਆਪਾਂ ਸਹੀ ਆ, ਇੱਧਰ ਹੀ ਆਏ ਸੀ। ਇੱਧਰ ਖੜੀ ਮੈਂ ਤਾਂ ਗੱਡੀ। ਹੂੰ ਹਾਂ ਦੇਖੋ ਸ਼ੇਰਾ ਕਿੱਦਾਂ ਖੱਪ ਕਰਦਾ। ਸ਼ੇਰੇ ਕਿੱਥੇ ਖੜੀ ਆ ਗੱਡੀ? ਆ ਲੈ ਚਾਬੀ ਲੈ, ਗੱਡੀ ਕਿੱਥੇ ਖੜੀ ਆ ਪਹਿਲਾਂ ਦੱਸ ਗੱਡੀ ਕਿੱਥੇ ਆ? ਆ ਫੜੋ ਚਾਬੀ, ਗੱਡੀ ਦੱਸੋ ਕਿੱਥੇ ਆ? ਆ ਸ਼ੇਰੇ ਦਾ ਦੇਖੋ ਸੈਂਡਲ ਖਰਾਬ ਹੋਇਆ, ਸੈਂਡਲ ਤੋਂ ਮਿਲਿਆ ਨਹੀਂ ਇਹਦਾ। ਇੱਧਰ ਆ ਗੱਡੀ ਪਾਪਾ ਉੱਧਰ। ਆ ਦੇਖੋ ਸ਼ੇਰਾ ਜਾਊ ਗੱਡੀ ਕੋਲੇ ਹੁਣ। ਸ਼ੇਰੇ ਗੱਡੀ ਸਟਾਰਟ ਹੋ ਗਈ ਪੁੱਤ। ਉਹ ਖੜੀ ਸਾਹਮਣੇ ਆਪਣੀ ਰਾਣੀ ਦੇਖੋ। ਭੱਜਿਓ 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 ਭੱਜਿਓ। ਆ ਖੜੀ ਪਾਪਾ। ਪਾਪਾ ਕਿੱਥੇ ਆ ਦੱਸੋ ਗੱਡੀ ਕਿੱਥੇ ਆ? ਦੱਸੋ ਕਿੱਥੇ ਜਾ ਕੇ? ਨਹੀਂ ਇੱਧਰ ਦੇਖੋ ਕਿੱਥੇ ਆ। ਉਹ ਖੜੀ ਪਾਪਾ ਦੇਖੋ। ਆ ਵੇ ਅਨਲੌਕ ਕਰੋ। ਵਾਹ ਦੇਖਿਆ ਸ਼ੇਰੇ ਨੇ ਅਨਲੌਕ ਕਰਤੀ ਆਪ ਹੀ। ਲੈ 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 ਆ ਦੇਖ ਲਓ ਇਹ ਕਿੱਡਾ ਖਤਰਨਾਕ ਹੈ ਇਹ। ਆ ਦੇਖੋ ਚਲਾਉਣ ਲੱਗਾ ਗੱਡੀ, ਦੇਖ ਲਓ। ਆ ਦੇਖੋ ਇਹ ਸਾਨੂੰ ਲੈ ਕੇ ਜਾਊਗਾ ਚਲਾ ਕੇ ਗੱਡੀ, ਇਹ ਬੜਾ ਖਤਰਨਾਕ ਬੰਦਾ ਆ। ਉਧਰ ਚੱਲ ਪਾਪਾ ਮੈਨੂੰ ਚਲਾਉਣ ਦੇ। ਆ ਦੇਖ ਲਓ ਕਿੱਦਾਂ ਖੱਪ ਕਰਦਾ, ਉਧਰੋਂ ਮੈਨੂੰ ਬਹਿ ਲੈਣਾ ਦੇ। ਆ ਦੇਖੋ ਕਿੱਦਾਂ ਬਹਿ ਗਿਆ, ਦੇਖਿਓ ਆ ਦੇ। ਆ ਦੇਖੋ ਲੈ ਮੈਂ ਰਹਿਣ ਦਵਾਂ। ਆ ਦੇਖ ਲਓ ਕਹਿੰਦਾ ਬੰਦ ਕਰ ਦੇ। ਆ ਲੈ ਆ ਦੇਖ ਲਓ, ਆਹ ਮੈਨੂੰ ਬਾਹਰ ਛੱਡਦਾ ਦੇਖ ਲਓ। ਆ ਇਹ ਐਡਾ ਖੱਪੀ ਆ, ਮੈਂ ਤੁਹਾਨੂੰ ਕਹਿੰਦਾ ਬਹੁਤ ਖੱਪ ਕਰਦਾ ਇਹ। ਉਹ ਲੋ ਚੱਲ ਉਧਰ ਚੱਲ, ਉਧਰ ਚੱਲ, ਚੱਲ ਉਧਰ ਚੱਕ ਇਹਨੂੰ ਮੋਹੀ, ਚੱਕ ਲੈ ਚੱਕ ਲੈ ਚੱਕ ਲੈ ਚੱਲੀਏ। ਆਹ ਦੇਖ ਲਓ ਗਾਲਾਂ ਨਹੀਂ ਕੱਢੀ ਦੀਆਂ ਪੁੱਤ, ਗਾਲਾਂ ਨਹੀਂ ਕੱਢੀ ਦੀਆਂ। ਆਹ ਦੇਖ ਲਓ ਕਿੱਡਾ ਖਤਰਨਾਕ ਆ, ਗਾਲਾਂ ਬਹੁਤ ਕੱਢਦਾ ਇਹ। ਜਿੱਦਣ ਸਕੂਲੇ ਲੱਗਿਆ ਉਦਣ ਹਟੂਗਾ ਇਹ। ਸ਼ੇਰੇ ਚਲੋ ਫੇਰ ਚੱਲੀਏ। ਜੈ ਮਾਤਾ ਦੀ।
ਹਾਂਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਰਾਸਤੇ ਦੇ ਵਿੱਚ ਇੱਕ ਜਗ੍ਹਾ ਰੁਕਾਂਗੇ, ਸ਼ੇਰੇ ਵਾਸਤੇ ਸੈਂਡਲ ਲੈਣੇ ਆ। ਇੱਥੋਂ ਸੈਂਡਲ ਇਹਨੂੰ ਪਸੰਦ ਨਹੀਂ ਆਏ ਤੇ ਰੁਕਦੇ ਆਂ ਫਿਰ ਇੱਕ ਜਗ੍ਹਾ ਹੋਰ ਤੇ ਦੇਖਦੇ ਆ, ਜੇ ਟਾਈਮ ਲੱਗਿਆ ਤਾਂ ਜ਼ਰੂਰ ਰੁਕਾਂਗੇ, ਟਾਈਮ ਵੀ ਜ਼ਿਆਦਾ ਹੋ ਗਿਆ। ਤੇ ਸ਼ੇਰਾ ਤੁਹਾਨੂੰ ਪਤਾ ਪਰੇਸ਼ਾਨ ਬਹੁਤ ਕਰਦਾ, ਜੇ ਨਾ ਇਹਨੂੰ ਸੈਂਡਲ ਲੈ ਕੇ ਦਿੱਤੇ ਤਾਂ ਇਹਨੇ ਸਾਨੂੰ ਘਰੇ ਨਹੀਂ ਜਾਣ ਦੇਣਾ ਅੱਜ। ਬੰਦਾ ਇਹ ਖਰਾਬ ਆ, ਦੇਖ ਲਓ। ਉਹ ਪਹਿਲਾਂ ਹੀ ਪਹਿਲਾਂ ਹੀ ਗੁੱਸਾ ਕਰੀਏ ਤਾਂ ਕਹਿੰਦਾ ਚਾਬੀ ਦਿਓ ਮੈਨੂੰ, ਚਾਬੀ ਦਿਓ। ਉਹ ਦੇ ਦਿੰਨੇ ਆ ਮੇਰੇ ਪਿਓ, ਚਾਬੀ ਦੇ ਦਿੰਨੇ ਤੈਨੂੰ। ਆ ਲੈ ਫੜ ਲੈ, ਲੈ ਚਲਾ ਲਾ ਲੈ ਚਾਬੀ ਨਾਲ ਚੱਲ ਪੂ। ਖੁਸ਼ ਹੁਣ ਦੰਦ ਕੱਢ ਕੇ ਦਿਖਾ, ਹਾ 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 ਕਰਕੇ ਦਿਖਾ, ਮੁੱਛਾਂ ਨੂੰ ਮੱਟ ਦੇ ਦੇ। ਸ਼ੇਰਾ ਸੋ ਗਿਆ। ਸ਼ੇਰਾ ਕਹਿੰਦਾ ਮੈਨੂੰ ਨੀਂਦ ਆਂਦੀ। ਮੈਂ ਕਿਹਾ ਸੋ ਜਾ ਭਰਾਵਾ। ਦੇਖ ਲਓ ਸੁੱਤਾ ਪਿਆ, ਪਤਾ ਨਹੀਂ ਸੁੱਤਾ ਹੈ ਕਿ ਸਾਨੂੰ ਮੂਰਖ ਬਣਾਉਂਦਾ ਵਾ ਇਹ। ਲੈ ਸੋ ਗਿਆ ਸ਼ੇਰੇ? ਸ਼ੇਰੇ ਸੋ ਗਿਆ? ਨੀਂਦ ਆਂਦੀ ਤੈਨੂੰ? ਥੱਕ ਗਿਆ ਫਰਾਈ ਖਾ ਕੇ?
ਅਟਾ ਅਟਾ।
ਚੱਲ ਠੀਕ ਆ, ਲਾ ਤਾ ਲਾ ਤਾ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ, ਜਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਇਹ ਕਮੀ ਹੈ, ਮੈਂ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਆਪਾਂ ਨਵੇਂ ਨਵੇਂ ਬਲੌਗ ਬਣਾਉਣ ਲੱਗੇ ਆ ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ ਹੀ, ਪਿਆਰ ਨਾਲ ਹੀ ਹੌਲੀ ਹੌਲੀ ਸਿੱਖਾਂਗੇ ਤਾਂ ਵਧੀਆ ਤੋਂ ਵਧੀਆ ਕੋਸ਼ਿਸ਼ ਕਰਾਂਗੇ, ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ। ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਜੇ ਤੁਸੀਂ ਕੋਈ ਵੀ ਕਿਸੇ ਵੀ ਵੀਰ ਨੇ ਜਾਂ ਕਿਸੇ ਵੀ ਤਰੀਕੇ ਦਾ ਕੋਈ ਕੰਟੈਂਟ ਦੱਸਣਾ ਤੇ ਉਹ ਦੱਸਿਓ ਕਮੈਂਟ ਕਰਕੇ ਜਰੂਰ, ਅਸੀਂ ਉਹਦੇ ਤੇ ਬਲੌਗ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਹੁਣ ਪਹੁੰਚ ਗਏ ਜੀ ਅਸੀਂ ਘਰੇ। ਤੇ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜੋ ਸਾਨੂੰ ਹੌਸਲਾ ਮਿਲੇ, ਅਸੀਂ ਹੋਰ ਵਧੀਆ ਤੋਂ ਵਧੀਆ ਤੁਹਾਨੂੰ ਵੀਡੀਓ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰੀਏ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਜਲਦੀ ਮਿਲਦੇ ਹਾਂ ਅਗਲੇ ਬਲੌਗ 'ਚ।